Dasuya ਵਿੱਚ ਬੀਤੇ ਦਿਨ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿਸ ਵਿੱਚ ਰੋਡ ਤੇ ਖੜੀ ਇੱਕ ਥਾਰ ਗੱਡੀ ਉੱਤੇ 5 ਤੋਂ 6 ਗੋਲੀਆਂ ਲੱਗਣ ਦੇ ਨਿਸ਼ਾਨ ਸਨ, ਜਿਸ ਤੋਂ ਬਾਅਦ ਇਲਾਕੇ ਵਿੱਚ ਸਨਸਨੀ ਫੈਲ ਗਈ ਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ। ਥਾਰ ਦੇ ਮਾਲਿਕ ਰਜੀਵ ਕੁਮਾਰ ਉਰਫ ਛੋਟੂ ਪਹਿਲਵਾਨ ਦਾ ਨਾਮ ਸਾਹਮਣੇ ਆਇਆ, ਜਿਸ ਤੋਂ ਬਾਅਦ ਰਜੀਵ ਦੇ ਭਰਾ ਦੇ ਬਿਆਨਾਂ ਤੇ ਪੁਲਿਸ ਨੇ ਅਪਹਰਨ ਦਾ ਮਾਮਲਾ ਦਰਜ ਕਰ ਲਿਆ ਅਤੇ ਨਾਲ ਹੀ ਰਜੀਵ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਤੇ ਰਜੀਵ ਬਾਰੇ ਜਾਣਕਾਰੀ ਇਕੱਠੀ ਕਰਨੀ ਸ਼ੁਰੂ ਕੀਤੀ, ਜਿਸ ਵਿੱਚ ਸਾਹਮਣੇ ਆਇਆ ਕਿ ਰਜੀਵ ਸੋਸ਼ਲ ਮੀਡੀਆ ਤੇ ਪੁਲਿਸ ਵਰਦੀ ਵਿੱਚ ਦਿਖ ਰਿਹਾ ਹੈ ਅਤੇ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਕਹਿੰਦਾ ਹੈ। ਪੁਲਿਸ ਨੇ ਰਜੀਵ ਦੇ ਉਸਤਾਦ ਨੂੰ ਹਿਰਾਸਤ ਵਿੱਚ ਲੈ ਕੇ ਸਖਤੀ ਨਾਲ ਪੁੱਛਗਿੱਛ ਸ਼ੁਰੂ ਕੀਤੀ ਤਾਂ ਸਾਹਮਣੇ ਹੈਰਾਨ ਕਰਨ ਵਾਲਾ ਸੱਚ ਸਾਹਮਣੇ ਆਇਆ। ਥਾਰ ਗੱਡੀ ਤੇ ਚੱਲੀਆਂ ਗੋਲੀਆਂ ਦਾ ਵੀ ਹਾਈ ਵੋਲਟੇਜ ਡਰਾਮਾ ਨੰਗਾ ਹੋ ਗਿਆ। ਰਜੀਵ ਦੇ ਸਾਥੀ ਦੀ ਨਿਸ਼ਾਨਦੇਹੀ ਤੇ ਰਜੀਵ ਅਤੇ ਉਸ ਦੇ ਤਿੰਨ ਹੋਰ ਸਾਥੀਆਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਅਤੇ ਸਾਹਮਣੇ ਆਈ ਇੱਕ ਠੱਗੀ ਦੀ ਇੱਕ ਵੱਡੀ ਦਾਸਤਾਨ, ਜਿਸ ਵਿੱਚ ਹਾਲੇ ਤੱਕ 20 ਨੌਜਵਾਨ ਖਿਡਾਰੀ ਇਸ ਠੱਗੀ ਦਾ ਸ਼ਿਕਾਰ ਹੋ ਚੁੱਕੇ ਹਨ ਅਤੇ ਕੁੱਲ ਰਕਮ 2 ਕਰੋੜ ਦੀ ਸਾਹਮਣੇ ਆਈ ਹੈ। ਰਜੀਵ ਕੁਮਾਰ ਛੋਟੂ ਆਪਣੇ ਚਾਰ ਸਾਥੀਆਂ ਨਾਲ ਮਿਲ ਕੇ ਇਹਨਾਂ ਨੌਜਵਾਨ ਖਿਡਾਰੀਆਂ ਨੂੰ ਠੱਗੀ ਦਾ ਸ਼ਿਕਾਰ ਬਣਾਉਂਦਾ ਸੀ। ਉਹ ਖੁਦ ਨੂੰ ਪੀਏਪੀ ਏਐਸਆਈ ਰੈਂਕ ਦਾ ਮੁਲਾਜ਼ਮ ਦੱਸ ਕੇ ਖਿਡਾਰੀਆਂ ਨੂੰ ਪੁਲਿਸ ਵਿੱਚ ਨੌਕਰੀ ਦੇਣ ਦਾ ਝਾਂਸਾ ਦੇ ਕੇ ਠੱਗੀ ਮਾਰਦਾ ਸੀ। ਪੁਲਿਸ ਨੂੰ ਰਜੀਵ ਕੋਲੋਂ ਇੱਕ ਏਐਸਆਈ, ਇੱਕ ਇੰਸਪੈਕਟਰ, ਇੱਕ ਮੁਲਾਜ਼ਮ ਅਤੇ ਇੱਕ ਪੀਏਪੀ ਪੁਲਿਸ ਦੇ ਆਈਡੀ ਕਾਰਡ ਅਤੇ ਥਾਰ ਗੱਡੀ ਤੇ ਗੋਲੀਆਂ ਚਲਾਉਣ ਲਈ ਵਰਤਿਆ ਗਿਆ ਨਜਾਇਜ਼ ਅਸਲਾ ਵੀ ਮਿਲਿਆ ਹੈ। ਰਜੀਵ ਸਮੇਤ ਪੰਜ ਲੋਕਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਗਿਆ ਹੈ। ਥਾਰ ਤੇ ਗੋਲੀਆਂ ਰਜੀਵ ਵੱਲੋਂ ਇਸ ਲਈ ਖੁਦ ਚਲਾਈਆਂ ਗਈਆਂ ਸਨ, ਕਿਉਂਕਿ ਰਜੀਵ ਵੱਲੋਂ ਇਹਨਾਂ ਠੱਗੀ ਦੇ ਸ਼ਿਕਾਰ ਖਿਡਾਰੀਆਂ ਨੂੰ 26 ਜਨਵਰੀ ਗਣਰਾਜ ਦਿਹਾੜੇ ਦਾ ਟਾਈਮ ਦਿੱਤਾ ਗਿਆ ਸੀ। ਨੌਕਰੀ ਦੇ ਜੁਆਇਨਿੰਗ ਲੈਟਰ ਦੇਣ ਦਾ ਕੋਈ ਹੋਰ ਰਸਤਾ ਨਾ ਮਿਲਿਆ ਤਾਂ ਰਜੀਵ ਨੇ ਇਹ ਡਰਾਮਾ ਰਚ ਦਿੱਤਾ।
ਜਿਵੇਂ ਸਾਰੇ ਹੀ ਆਪਾਂ ਨੂੰ ਪਤਾ ਆ, ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ Dasuya ਪੁਲਿਸ ਸਟੇਸ਼ਨ ਦੇ ਵਿੱਚ ਥਾਰ ਗੱਡੀ ਤੇ ਸਾਨੂੰ ਲਵਾਰਸ ਹਾਲਤ ਵਿੱਚ ਥਾਰ ਗੱਡੀ ਦੀ ਇਨਫੋਰਮੇਸ਼ਨ ਆਈ ਵੀ ਉਹਦੇ ਤੇ ਫਾਇਰਿੰਗ ਹੋਈ ਹੋਈ ਹੈ। ਉਹਦੀ ਇਨਵੈਸਟੀਗੇਸ਼ਨ ਜਦੋਂ ਸਟਾਰਟ ਕੀਤੀ, ਕਿਉਂਕਿ 26 ਜਨਵਰੀ ਦਾ ਦਿਨ ਸੀਗਾ, ਇਸ ਕਰਕੇ ਸਾਰੇ ਹੀ ਬੜੇ ਸ਼ੌਕ ਹੋਏ ਵੀ ਕੀ ਹੈਪਨ ਹੋਇਆ, ਪਰੰਤੂ ਉਹਦਾ ਕੰਪਲੇਂਟੈਂਟ ਕੋਈ ਨਹੀਂ ਸੀਗਾ ਸਾਡੇ ਕੋਲ। ਉਹਦੇ ਬ੍ਰਦਰ ਨੇ ਕਿਹਾ ਵੀ ਮੇਰੇ ਬ੍ਰਦਰ ਦੀ ਗੱਡੀ ਹੈ ਇਹ, ਔਰ ਉਦੋਂ ਫਰਦਰ ਉਹਦਾ ਬ੍ਰਦਰ ਵੀ ਨਹੀਂ ਲੱਭ ਰਿਹਾ। ਐਜ਼ ਏ ਅਸੀਂ ਉਹਨੂੰ ਕਿਡਨੈਪਿੰਗ ਐਂਡ ਆਰਮਸ ਐਕਟ ਦੇ ਤਹਿਤ ਉਹਦੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਔਰ ਬਹੁਤ ਸਾਰੀਆਂ ਕਲੂਜ਼ ਜਿਹੜੇ ਹੈਗੇ ਆ ਸਾਨੂੰ ਮਿਲੇ ਉੱਥੋਂ। ਔਰ ਜਿਹੜੀ ਫਰਦਰ ਇਨਵੈਸਟੀਗੇਸ਼ਨ ਅਸੀਂ ਸਟਾਰਟ ਕੀਤੀ, ਕੁਝ ਟੈਕਨੀਕਲ ਪੁਆਇੰਟਸ ਤੇ ਸਾਨੂੰ ਉੱਥੋਂ ਕੁਝ ਕਲੂਜ਼ ਮਿਲੇ। ਜਿਹੜੀ ਥਾਰ ਗੱਡੀ ਇਹਦੀ ਚਲਦੀ 'ਚ ਫਾਇਰ ਲੱਗਿਆ ਕਿ ਖੜੀ 'ਚ ਫਾਇਰ ਲੱਗਿਆ, ਐਕਸਪਰਟਸ ਤੋਂ ਅਸੀਂ ਉਹਦੀ ਓਪੀਨੀਅਨ ਲਈ ਔਰ ਫਰਦਰ ਜਿਹੜੀਆਂ ਸਾਨੂੰ ਲੀਡਸ ਮਿਲੀਆਂ ਵੀ ਇਹ ਜਿਹੜਾ ਬੰਦਾ ਹੈ ਇਹ ਪਹਿਲਵਾਨ ਹੈ ਔਰ ਇਹਦਾ ਜਿਹੜਾ ਸ਼ੋਹਰਤ ਹੈਗੀ ਆ, ਉਹ ਇੰਨੀ ਵਧੀਆ ਨਹੀਂ ਹੈਗੀ। ਇਹਨੇ ਬਹੁਤ ਸਾਰੇ ਜਿਹੜੇ ਪਬਲਿਕ ਦੇ ਲੋਕੀ ਕੁਛ ਸਾਨੂੰ ਦੱਬੀ ਜ਼ਬਾਨ 'ਚ ਸ਼ੁਰੂਆਤ ਹੋਈ ਵੀ ਇਹਨੇ ਬਹੁਤ ਸਾਰੇ ਲੋਕਾਂ ਦੇ ਇਹਨੇ ਪੈਸੇ ਦੇਣੇ, ਇਹਨੇ ਠੱਗੀ ਇਹਨੇ ਕੀਤੀ ਹੋਈ ਆ ਕੋਈ ਵੱਡੀ, ਪਰੰਤੂ ਐਵੀਡੈਂਸ ਕੋਈ ਨਹੀਂ ਸੀ ਸਾਡੇ ਕੋਲ। ਇਹ ਡੂਰਿੰਗ ਇਨਵੈਸਟੀਗੇਸ਼ਨ ਹੀ ਸਾਡੇ ਕੋਲ ਹਾਲੇ ਔਨ ਪ੍ਰੋਸੈਸ ਸੀਗੇ। ਇਨ ਬਿਟਵੀਨ ਅਸੀਂ ਵੀ ਇੱਥੋਂ ਫ੍ਰੀ ਹੋ ਕੇ ਸਾਰੇ ਜਾਣੇ ਦਸੂਹੇ ਪਹੁੰਚੇ ਉੱਥੇ ਔਰ ਕਿਉਂਕਿ ਬੜਾ ਇੰਸੀਡੈਂਟ ਜਿਹੜਾ ਸੀਗਾ, ਪੰਜ ਫਾਇਰ ਹੋਏ ਹੋਏ ਸੀ ਥਾਰ ਗੱਡੀ ਤੇ ਔਰ ਬੰਦਾ ਮਿਸਿੰਗ ਸੀਗਾ। ਉਹਨੂੰ ਐਸਐਸਪੀ ਸਾਹਿਬ ਵੱਲੋਂ ਬੜੇ ਸੀਰੀਅਸਲੀ ਲਿਆ ਗਿਆ ਔਰ ਸੀਨੀਅਰਸ ਅਫਸਰ ਵੱਲੋਂ ਵੀ ਬੜੀਆਂ ਸਾਨੂੰ ਕਾਲਸ ਆਈਆਂ ਵੀ 100% ਇਹਨੂੰ ਟਰੇਸ ਕਰੋ ਵਿਦਇਨ ਨੋ ਟਾਈਮਸ। ਚਲੋ, ਸਾਡੀਆਂ ਸੀਆਈਏ ਦੀਆਂ ਟੀਮਾਂ, ਡੀਐਸਪੀ Dasuya ਐਂਡ ਐਸਐਚਓ Dasuya, ਇਹ ਸਾਰਿਆਂ ਨੇ ਅਸੀਂ ਵੱਖ-ਵੱਖ ਟੀਮਾਂ ਲਾ ਕੇ ਉੱਥੇ ਵਰਕ ਜਦੋਂ ਸਟਾਰਟ ਕੀਤਾ, ਇਸ ਵਰਕ ਦੇ ਦੌਰਾਨ ਹੀ ਸਾਡੇ ਕੋਲ ਹਰਿਆਣੇ ਦੇ ਕੋਈ 4 ਤੋਂ 5 ਨੌਜਵਾਨ ਮਿਲੇ ਸਾਨੂੰ ਔਰ ਉਹਨਾਂ ਨੇ ਜਦੋਂ ਦੱਸਿਆ ਵੀ ਇਹ ਮੁਲਾਜ਼ਮ ਹੈ ਜੀ, ਅਸੀਂ ਸਪੋਰਟਸ ਸੈਂਟਰ ਤੋਂ ਇਹਦਾ ਪਤਾ ਕਰਾਇਆ, ਉੱਥੋਂ ਪਤਾ ਲੱਗਾ ਵੀ ਇਹ ਨਹੀਂ ਮੁਲਾਜ਼ਮ। ਜਦੋਂ ਇਹਦੀ ਸੋਸ਼ਲ ਮੀਡੀਆ ਵਰਕ ਅਸੀਂ ਨੈਟਵਰਕ ਚੈੱਕ ਕੀਤਾ, ਉੱਥੇ ਦੀਆਂ ਏਐਸਆਈ ਦੀਆਂ ਫੋਟੋ ਸੀਗੀਆਂ ਜਿਹੜੀਆਂ ਸੋਸ਼ਲ ਮੀਡੀਆ 'ਤੇ ਇਹਨੇ ਆਪ ਹੀ ਪਾਈਆਂ ਹੋਈਆਂ ਸੀਗੀਆਂ। ਪਰੰਤੂ ਜਦੋਂ ਉਹਨੂੰ ਡੀਪ ਜਾ ਕੇ ਅਸੀਂ ਫੋਟੋ ਦੇਖੀਆਂ ਤਾਂ ਉਹ ਸਾਨੂੰ ਫੇਕ ਹੀ ਲੱਗ ਰਹੀ ਸੀ, ਵਰਦੀ ਇਹ ਫੇਕ ਹੈ, ਕਿਉਂਕਿ ਨੇਮ ਪਲੇਟ ਦੂਜੇ ਪਾਸੇ, ਪੀਪੀ ਪੁੱਠੀ ਲੱਗੀ ਹੋਈ। ਔਰ ਜਦੋਂ ਇਨ ਬਿਟਵੀਨ ਅਸੀਂ ਇਹ ਸਾਰਾ ਕੁਝ ਕਰ ਰਹੇ ਸੀ ਤਾਂ ਉਹਨਾਂ ਨੇ ਦੱਸਿਆ ਵੀ ਸਾਡੇ ਤੋਂ ਇਹਨੇ ਪੁਲਿਸ 'ਚ ਭਰਤੀ ਹੋਣ ਲਈ ਅੱਜ ਸਾਨੂੰ ਇਹਨੇ ਜੁਆਇਨਿੰਗ ਲੈਟਰ ਦੇਣੇ ਸੀਗੇ। 26 ਜਨਵਰੀ ਦਾ ਇਹਨੇ ਦਿਨ ਰੱਖਿਆ ਹੋਇਆ ਸੀ। ਅਪਰੋਕਸੀਮੇਟਲੀ 20 ਦੇ ਕਰੀਬ ਹੈਗੇ ਆ ਨੌਜਵਾਨ ਹਰਿਆਣੇ ਤੇ ਪੰਜਾਬ ਦੇ। ਪੰਜਾਬ ਦੇ ਮੁਕੇਰੀਆਂ ਦਸੂਹੇ ਏਰੀਏ ਦੇ ਆ ਔਰ ਉਹ ਜਿਹੜੇ ਹਰਿਆਣੇ ਵਾਲੇ ਉਹ ਸਾਰੇ ਕੈਥਲ ਦੇ ਆ ਔਰ ਉਹ ਤਕਰੀਬਨ ਤਕਰੀਬਨ ਸਾਰੇ ਹੀ ਰੈਸਲਿੰਗ ਨਾਲ ਰਿਲੇਟਡ ਹੈਗੇ ਆ, ਪਹਿਲਵਾਨੀ ਦੇ ਨਾਲ ਰਿਲੇਟਡ ਹੈਗੇ ਆ। ਕੋਈ ਕਿਸੇ weight ਵਿੱਚ ਆ, ਕੋਈ ਕਿਸੇ weight ਦੇ ਵਿੱਚ। ਔਰ ਇਹਨੇ ਉਹਨਾਂ ਨੂੰ ਕਿਸੇ ਕੋਲ 13 ਲੱਖ, ਕਿਸੇ ਕੋਲ 15 ਲੱਖ, ਕਿਸੇ ਤੋਂ 8 ਲੱਖ, ਵੱਖ-ਵੱਖ ਕਰਕੇ ਜਦੋਂ ਅਸੀਂ ਇਹ ਸਾਰੀ ਕੀਤਾ ਤੇ ਅਪਰੋਕਸੀਮੇਟਲੀ 2 ਕਰੋੜ ਦੇ ਲਾਗੇ ਅਮਾਉਂਟ ਬਣਦੀ ਸੀ ਜਿਹੜੀ ਇਹਨੇ ਲਈ ਹੋਈ ਸੀ ਔਰ ਉਹਦੀ ਇਹਦੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਾਡੀ ਹਾਲੇ ਚੱਲ ਰਹੀ ਹੈਗੀ ਆ। ਔਰ ਫਿਰ ਮੇਨ ਇਸ਼ੂ ਸੀਗਾ ਬੰਦਾ ਕਿੱਥੇ ਆ। ਉਸ ਤੋਂ ਬਾਅਦ ਇਹਦੇ ਫਿਰ ਜਿਹੜੇ ਫਰੈਂਡ ਸਰਕਲ, ਟੈਕਨੀਕਲੀ ਅਸੀਂ ਜਿਹਨਾਂ ਨਾਲ ਲਾਸਟ ਕਾਲਾਂ ਸੀਗੀਆਂ ਜਾਂ ਮੋਬਾਈਲ 'ਤੇ ਕਾਲ ਸੀਗੀਆਂ, ਇੰਟਰਨੈਟ ਕਾਲ ਸੀਗੀਆਂ, ਜਦੋਂ ਉਹਦੇ 'ਤੇ ਅਸੀਂ ਵਰਕ ਸਟਾਰਟ ਕੀਤਾ ਤੇ ਸਾਨੂੰ ਉਹਦੇ ਵਿੱਚੋਂ ਬੰਦਾ ਮਿਲਿਆ ਕੈਲਾ, ਜਰਨੈਲ ਕੈਲਾ, ਜਿਹੜਾ ਕਿ ਇਹਦਾ ਉਸਤਾਦ ਹੈ। ਜਦੋਂ ਉਹਦੇ ਨਾਲ ਥੋੜ੍ਹੀ ਸਖਤੀ ਨਾਲ ਪਤਾ ਕੀਤਾ ਤੇ ਉਹਨੇ ਫਿਰ ਅਗਲਾ ਇੱਕ ਬੰਦਾ ਦੱਸਿਆ ਜਿਹੜਾ ਹੈਗਾ ਹਰਜਿੰਦਰ ਹਨੀ। ਇਹਦੀ ਫਿਰ ਅਲਟੋ ਗੱਡੀ ਯੂਜ਼ ਹੋਈ ਸੀ ਜਦੋਂ ਗੋਲੀਆਂ ਮਾਰ ਕੇ ਇਹਨੇ ਆਪਣੇ ਆਪ ਤੇ ਇਹਦੀ ਅਲਟੋ ਗੱਡੀ 'ਚ ਬੈਠ ਕੇ ਉੱਥੋਂ ਡਰਾਮਾ ਕਰਕੇ ਨਿਕਲ ਗਿਆ।
ਔਰ ਉਹਦੇ ਨਾਲ ਫਿਰ ਉਹਨਾਂ ਦੀ ਨਿਸ਼ਾਨਦੇਹੀ 'ਤੇ ਹੀ ਇਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ ਰਾਤੀ ਲੇਟ ਨਾਈਟ, ਆਲਮੋਸਟ ਕਾਫੀ ਲੇਟ ਹੋ ਗਏ ਸੀ ਅਸੀਂ, ਤੇ ਇਸ ਕਰਕੇ ਅੱਜ ਨਹੀਂ ਤਾਂ ਅਸੀਂ ਕੱਲ੍ਹ ਹੀ ਇਹਦਾ ਡਿਸਕਲੋਜ਼ਰ ਕਰ ਦੇਣਾ ਸੀਗਾ, ਪਰੰਤੂ ਲੇਟ ਹੋਣ ਕਰਕੇ ਅੱਜ ਤੁਹਾਨੂੰ ਅਸੀਂ ਦੱਸ ਰਹੇ ਹਾਂ। ਔਰ ਫਰਦਰ ਇਹਨੂੰ ਰਿਕਵਰ ਕੀਤਾ। ਫਿਰ ਜਿਹੜਾ ਇਹਨੇ ਗੋਲੀ ਚਲਾਉਣ ਲਈ ਵੈਪਨ ਯੂਜ਼ ਕੀਤਾ ਸੀਗਾ, ਇਹ ਇਲੀਗਲ ਹੈਗਾ। ਇਹਦੇ 'ਤੇ ਵੀ ਹਾਲੇ ਫਰਦਰ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈਗੀ ਵੀ ਇਹਦੇ ਕੋਲ ਆਇਆ ਕਿੱਥੋਂ ਤੇ ਕਿਵੇਂ ਇਹਦੇ ਕੋਲ ਪਹੁੰਚਿਆ। ਇੱਕ ਇਹਦੇ ਜਦੋਂ ਇਹਨੂੰ ਰਾਉਂਡ ਅਪ ਕਰ ਲਿਆ, ਫਿਰ ਅਸੀਂ ਇਹਨੂੰ ਇਨ ਹੈਂਡ ਕੀਤਾ ਜਦੋਂ, ਔਰ ਫਰਦਰ 'ਚ ਇਹਦੇ I card ਮਿਲੇ ਜਿਹੜੇ ਕਿ PAP ਦੀ ਮੋਹਰ ਲੱਗੀ ਹੋਇਆ 8 ਬਟਾਲੀਅਨ ਦੀ, ਜਿਹੜੀ ਕਿ ਜਦ ਕਿ 8 ਬਟਾਲੀਅਨ PAP 'ਚ ਹੈ ਹੀ ਕੋਈ ਨਹੀਂ। ਤੇ ਘਰੋਂ ਜਦੋਂ ਇਹਦੀ ਸਰਚ ਕੀਤੀ ਤੇ ਇਹਦੀਆਂ ਵਰਦੀਆਂ ਮਿਲੀਆਂ, ਪ੍ਰੋਪਰ ਬੈਲਟ ਸਬ ਇੰਸਪੈਕਟਰ ਜਾਂ ਇੰਸਪੈਕਟਰ ਰੈਂਕ ਦੀ ਹੈ ਇੱਕ, ਇੱਕ ASI ਦੀ ਹੈ। ਇਹ ਦੋ ਵਰਦੀਆਂ ਇਹਦੇ ਘਰੋਂ ਮਿਲੀਆਂ ਔਰ ਤਿੰਨ ਹੈ, ਹਾਂ, ਇੱਕ ਜਿਹੜਾ ਇਹਨੇ ਨਾਲ ਇਹਦਾ ਅਸਿਸਟੈਂਟ ਸੀਗਾ, ਉਹਦੇ ਨਾਲ ਗਨਮੈਨ ਦੇ ਤੌਰ ਤੇ ਇੱਕ ਵਰਦੀ ਪਵਾ ਲੈਂਦੇ ਸੀ ਇਹ। ਔਰ ਇਹ ਮੋਸਟਲੀ I card use ਕਰਦਾ ਸੀ ਇਹ ਟੋਲ ਪਲਾਜ਼ਿਆਂ ਤੇ, ਜਦੋਂ ਲੰਘਦਾ ਸੀ ਤੇ ਮੁਲਾਜ਼ਮ ਕਹਿ ਕੇ ਉੱਥੋਂ ਟੋਲ ਪਲਾਜ਼ਿਆਂ ਤੋਂ ਕ੍ਰੋਸ ਕਰਦਾ ਸੀਗਾ। ਔਰ ਸਾਨੂੰ ਜਿੰਨਾ ਅਸੀਂ ਸ਼ੌਕਡ ਸੀਗੇ ਔਰ ਜਿੰਨੀ ਇਹਨੇ ਠੱਗੀ ਮਾਰੀ ਆ, ਪਹਿਲਾਂ ਅਸੀਂ ਆਰਮਸ ਐਕਟ 'ਚ ਪਰਚਾ ਦਿੱਤਾ ਸੀ, ਫਿਰ ਅਸੀਂ ਹੁਣ 420, 406, 465, 67, 68, 71 ਔਰ ਜਿਹੜੀਆਂ ਇਹਨੇ 170, 171 ਆਰਮਸ ਐਕਟ, ਇਹ ਜੁਰਮ 'ਚ ਲੇਟਰ ਔਨ ਅਸੀਂ ਵਾਧਾ ਕੀਤਾ।
ਸਰ, ਇਹਨੇ ਜਿਹੜੀਆਂ ਗੋਲੀਆਂ ਮਾਰੀਆਂ, ਉਹਦਾ ਕੀ ਸੀ?
ਉਹਦਾ ਮੇਨ ਸੀਗਾ ਵੀ ਇਹ ਜਿਹੜੇ ਮੁੰਡਿਆਂ ਨੂੰ ਅੱਜ ਟਾਈਮ ਦਿੱਤਾ ਸੀ ਇਹਨੇ ਵੀ 26 ਜਨਵਰੀ ਨੂੰ ਤੁਹਾਨੂੰ ਜੁਆਇਨਿੰਗ ਲੈਟਰ ਦੇਣਾ, ਵੀ ਉਹਦੇ ਲਈ ਇਹ ਟਾਈਮ ਗੇਨ ਕਰ ਲਵੇ ਹੋਰ, ਵੀ ਮੇਰਾ ਤਾਂ ਉੱਦਣ ਕੰਮ ਹੋਣਾ, ਮੇਰੀ ਕਿਡਨੈਪਿੰਗ ਹੋ ਗਈ ਸੀਗੀ, ਮੈਨੂੰ ਚੱਕ ਕੇ ਲੈ ਗਏ ਸੀ ਬੰਦੇ ਕੋਈ, ਇਸ ਕਰਕੇ ਇਹਨੇ ਡਰਾਮਾ ਸਾਰਾ ਰਚਿਆ ਸੀਗਾ।
ਸਰ, ਜਿਹੜਾ 2 ਕਰੋੜ ਦਾ, ਇਹ ਕਿੰਨਾ ਕੁ ਪੀਰੀਅਡ ਦੇ ਵਿੱਚ ਇਹਨੇ ਇਹ?
ਇਹ ਅਪਰੋਕਸੀਮੇਟਲੀ ਇੱਕ ਸਾਲ ਦਾ ਟਾਈਮ ਹੈ, 1-1.5 ਸਾਲ ਤੋਂ ਇਹ ਵਰਕ ਕਰ ਰਿਹਾ ਆ, ਜਿਹੜੇ ਭਰਤੀ ਕਰਾਉਣ ਦੇ ਨਾਂ ਤੇ ਠੱਗੀ ਮਾਰ ਰਿਹਾ ਸੀਗਾ।
ਇੱਕ ਸਾਲ ਦਾ। ਇਹ 2 ਕਰੋੜ ਕਿੰਨੇ ਪੀਰੀਅਡ ਦਾ?
ਸੌਰੀ, 20 ਬੰਦੇ ਆ ਅਪਰੋਕਸੀਮੇਟਲੀ।
2 ਕਰੋੜ ਅਪਰੋਕਸੀਮੇਟਲੀ ਕਹਿੰਦੇ 10 10।
ਹਾਲੇ ਸਾਨੂੰ ਉਮੀਦ ਆ ਵੀ ਹੋਰ ਵੀ ਬੰਦੇ ਆਉਣਗੇ ਸਾਹਮਣੇ। ਇਹ 20 ਬੰਦੇ ਤਾਂ ਸਾਹਮਣੇ ਆ ਗਏ ਸਾਡੇ ਜੀ।
ਤੁਸੀਂ ਜਿਹੜੇ ਚਾਰ ਨਾਲ ਫੜੇ ਆ, ਇਹਨਾਂ ਨੂੰ ਵੀ ਫਾਈਨੈਂਸ਼ਲੀ ਕੋਈ ਨਾਲ ਰੱਖਦਾ ਸੀ ਜਾਂ
ਜਿਹੜਾ ਅਜੇ ਆ, ਅਜੇ ਇਹਦੇ ਨਾਲ ਦਾ ਸਾਥੀ ਆ, ਉਹ ਵੀ ਇਹ ਸਾਰੇ ਪਹਿਲਵਾਨ ਆ ਇਹ ਵੀ।
ਮਤਲਬ ਪੈਸਾ ਪੈਸਾ ਮਿਲ ਵੰਡ ਕੇ ਰੱਖਦਾ ਸੀ?
ਯੈਸ, ਇਹ ਅਜੇ ਨੂੰ ਅਕਾਊਂਟ 'ਚ ਪੈਸੇ ਪਾਏ, ਅਜੇ ਨੇ ਅੱਗੇ ਰਜੀਵ ਦੇ ਪਾਏ।
Okay okay.
ਇਹ
ਸਰ, ਜ਼ਿਆਦਾ ਟਾਰਗੇਟ ਹੈ ਹਰਿਆਣੇ ਦੇ ਪਹਿਲਵਾਨਾਂ ਨੂੰ ਕਰਦਾ ਹੈਗਾ ਜੋ।
ਕਿਉਂਕਿ ਅਜੇ ਜਿਹੜਾ ਪਹਿਲਵਾਨ ਆ, ਉਹ ਵੀ ਇੱਥੇ ਆਪਣੇ ਪੰਜਾਬ ਦੇ ਵਿੱਚ ਛਿੰਝਾਂ ਤੇ ਕੁਸ਼ਤੀ ਲੜਨ ਆਉਂਦਾ ਹੈ ਔਰ ਇਹਨਾਂ ਦੀ ਕਾਫੀ ਅੱਛੀ ਫਰੈਂਡਸ਼ਿਪ ਹੈਗੀ ਇਹਨਾਂ ਨਾਲ।
ਇੱਕ ਪਤਾ ਲੱਗਿਆ ਕਿ ਜਿੱਥੇ ਵੀ ਇਹ ਛਿੰਝਾਂ ਲੜਨ ਜਾਂਦੇ ਸੀਗੇ, ਉੱਥੇ ਜਿੱਤਦੇ ਸੀਗੇ, ਆਪਣੇ ਪੈਸੇ ਦਾ ਹੀ ਉਹਨਾਂ ਨੂੰ ਮੋਹਰੇ ਕਮੇਟੀ ਵਾਲਿਆਂ ਨੂੰ ਟਰੈਕਟਰ ਦਿੰਦੇ ਸੀਗੇ। ਉਹ ਅਨਾਉਂਸ ਕਰਦੇ ਸੀਗੇ ਕਿ ਜਿੱਤਿਆ ਤਾਂ ਆਪਾਂ ਇਹਨਾਂ ਨੂੰ ਟਰੈਕਟਰ ਦਿੱਤਾ ਜੀ, ਜਦ ਕਿ ਪਹਿਲੇ ਉਹਨਾਂ ਨੂੰ ਲੈ ਕੇ ਦਿੰਦੇ ਸੀਗੇ ਆਪਣੇ ਪੈਸੇ।
ਦੇਖੋ, ਹਾਲੇ ਇਹ ਜਿਹੜੀਆਂ ਹਾਲੇ ਕੋਈ ਸਾਡੀ ਇਨਵੈਸਟੀਗੇਸ਼ਨ ਛਿੰਝ ਮੇਲੇ ਵਾਲੀ ਕੋਈ ਕਮੇਟੀ ਇਨਵੈਸਟੀਗੇਸ਼ਨ ਜੁਆਇਨ ਨਹੀਂ ਕੀਤੀ ਔਰ ਫਰਦਰ ਜੇ ਇਹ ਵੀ ਗੱਲ ਹੈਗੀ, ਇਹ ਵੀ ਇੱਕ ਤਰ੍ਹਾਂ ਨਾਲ ਲੋਕਾਂ ਨਾਲ ਠੱਗੀ ਹੈਗੀ ਆ। ਜਿਹੜੇ ਲੋਕੀ ਕੁਸ਼ਤੀ ਨੂੰ ਪਿਆਰ ਕਰਦੇ ਆ, ਇਹ ਵੀ ਉਹਨਾਂ ਦੇ ਨਾਲ ਇੱਕ ਤਰ੍ਹਾਂ ਨਾਲ ਠੱਗੀ ਹੈਗੀ ਆ। ਉਹਨਾਂ ਨੂੰ ਵੀ ਅਸੀਂ ਸ਼ਾਮਲ ਤਫਤੀਸ਼ ਕਰਾਵਾਂਗੇ।
ਇਹਨਾਂ ਦੇ ਪਹਿਲਾਂ ਵੀ ਕੋਈ ਪਰਚਾ ਦਰਜ ਹੈ, ਕੋਈ ਹੈ ਕੋਈ?
ਨਹੀਂ ਨਹੀਂ, ਪਹਿਲਾਂ FIR ਕੋਈ ਦਰਜ ਨਹੀਂ ਹੈਗੀ। ਐਜ਼ ਪਰ ਹਾਲੇ ਤੱਕ ਜਿਹੜਾ ਅਸੀਂ ਰਿਕਾਰਡ ਚੈੱਕ ਕੀਤਾ, ਇਹੀ FIR ਦਰਜ ਹੈਗੀਆਂ ਨੇ।
ਇਹ ਵੈਪਨ ਦਿੱਤੀ ਸੀ ਇਹਨਾਂ ਨੂੰ ਹੋਰ ਵੀ ਸੀ ਵੈਪਨ?
ਫੈਮਿਲੀ ਬੈਕਗ੍ਰਾਉਂਡ ਸਰ ਫੈਮਿਲੀ ਬੈਕਗ੍ਰਾਉਂਡ, ਕੋਈ ਫੈਮਿਲੀ ਦਾ ਮੈਂਬਰ ਵੀ ਨਾਲ ਰਲਿਆ ਸੀਗਾ ਜਾਂ ਜਿਵੇਂ?
ਨਹੀਂ, ਹਾਲੇ ਤੱਕ ਦੀ ਤਫਤੀਸ਼ ਦੇ ਵਿੱਚ ਨਹੀਂ ਆਇਆ, ਪਰੰਤੂ ਫਰਦਰ ਜਿਹੜਾ ਹੈਗਾ ਇਹਦਾ ਇੱਕ ਇਨ-ਲਾਜ਼ ਹੈਗਾ, ਜਿਹੜਾ ਇਹਦੀ ਭੈਣ ਦਾ ਘਰ ਵਾਲਾ, ਉਹਨੇ ਵੀ 8 ਬੰਦੇ ਜਿਹੜੇ ਸੀਗੇ ਇਹਨੂੰ ਕਰਕੇ ਦਿੱਤੇ ਸੀ, ਉਹ ਵੀ ਅਸੀਂ ਉਹਨੂੰ ਵੀ ਨਾਲ ਹੀ ਰੱਖਿਆ ਹੋਇਆ।
ਇਹ ਰਜੀਵ ਕੁਮਾਰ ਉਰਫ ਛੋਟੂ ਹੀ ਹੈ ਨਾ ਜੀ?
ਸੰਜੀਵ ਸੰਜੀਵ ਜਿਹੜਾ ਸੰਜੀਵ ਇਹਦਾ ਜੀਜਾ ਆ।
ਨਹੀਂ, ਇਹ ਰਜੀਵ ਕੁਮਾਰ ਉਰਫ ਛੋਟੂ ਹੈ ਜਿਹੜਾ?
ਯੈਸ, ਹਾਂ, ਜਿਹੜਾ ਮੇਨ ਆ ਰਜੀਵ ਛੋਟੂ ਹੈ।
ਜਿਹੜਾ ਮੇਨ ਹੈ ਜੀ।